ਸਤਿ ਸ਼੍ਰੀ ਅਕਾਲ ਦੋਸਤਾਂ ਨੂੰ। ਅੱਜ ਲੱਗੇ ਅਸੀਂ ਆਲੂ ਮਟਰ ਬਣਾਉਣ, ਨਾਲ ਚੱਲਿਆ ਕਦੇ ਗਾਣੇ, ਨਾਲ ਬਣਾਉਣੀ ਸਬਜ਼ੀ। ਕੱਲ੍ਹ ਕੀਤੀ ਦੀ ਗੱਡੀ ਬਾਹਰ ਤੇ ਸਾਫ਼, ਅੱਜ ਕੀਤੀ ਅੰਦਰ ਤੇ। ਵੈਦੇ ਟਾਈਮ ਲੰਘ ਗਿਆ ਵਧੀਆ, ਐਨ ਓਕੇ ਰਿਪੋਰਟਾਂ। ਆ ਤੁਹਾਨੂੰ ਆਲੂ ਮਟਰਾਂ ਦਾ ਤੜਕਾ ਜਿਹਾ ਦੱਸਦੇ ਹਾਂ। ਹਾਂਜੀ ਦੋਸਤੋ, ਸਮਾਨ ਕੱਟ ਹੋ ਗਿਆ ਤੜਕੇ ਦਾ। ਇੱਧਰ ਆਲੂ ਮਟਰ, ਹੁਣ ਅਗਲੀ ਕਾਰਵਾਈ ਪਾਣੀ। ਦੋਸਤੋ, ਤੜਕਾ ਲੱਗਣ ਨੂੰ ਰੈਡੀ ਹੋ ਗਿਆ ਕੰਮ। ਇੱਧਰ ਸਾਰਾ ਸਮਾਨ ਕੱਟਿਆ ਵਾ। ਹੁਣ ਪਾਉਣਾ ਆਪਾਂ ਜੀਰਾ ਪਹਿਲਾਂ, ਤੇਲ ਗਰਮ ਜਿਹਾ ਹੋ ਜਾਣਾ। ਤੇਲ ਹੋ ਗਿਆ ਆਪਣਾ ਗਰਮ, ਆਪਾਂ ਪਾਉਣ ਲੱਗੇ ਜੀਰਾ। ਜੀਰਾ ਜਾਂ ਭੁੱਜ ਜਾਣਾ, ਫਿਰ ਪਾਉਣਾ ਉਹਦੇ ਬਾਅਦ ਅਦਰਕ। ਆਪਾਂ ਪਾਤਾ ਅਦਰਕ। ਜਾਂ ਅਦਰਕ ਦਾ ਰੰਗ ਫਿਰ ਜਾਣਾ ਥੋੜ੍ਹਾ ਜਿਹਾ, ਫਿਰ ਪਾਉਣਾ ਲਸਣ। ਹੁਣ ਪਾਤਾ ਲਸਣ। ਜਾਂ ਇਹਦਾ ਦੋਨਾਂ ਚੀਜ਼ਾਂ ਦਾ ਰੰਗ ਫਿਰ ਜਾਣਾ, ਬਰਾਊਨ ਹੋ ਜਾਣਾ, ਫਿਰ ਪਾਉਣਾ ਪਿਆਜ਼। ਹੁਣ ਪਾਤਾ ਪਿਆਜ਼। ਇਹਦੇ ਉੱਪਰ ਰੱਖ ਦੇਣਾ ਢੱਕਣ, ਪੰਜ ਦਸ ਮਿੰਟ ਹੁਣ ਇਹਨੂੰ ਭੁੰਨਣਾ। ਪਿਆਜ਼ ਥੋੜ੍ਹਾ ਜਿਹਾ ਨਮਕ ਪਾ ਦਿਓ, ਫਿਰ ਛੇਤੀ ਭੁੰਨ ਹੋ ਜਾਂਦੇ। ਜਾਂ ਇਹਦਾ ਰੰਗ ਫਿਰ ਜਾਣਾ, ਬਰਾਊਨ ਹੋ ਜਾਣਾ, ਫਿਰ ਪਾਣੇ ਟਮਾਟਰ। ਹੁਣ ਆਪਣੇ ਪਿਆਜ਼ ਬਰਾਊਨ ਹੋਣ ਲੱਗੇ, ਫਿਰ ਉਹਦੇ ਬਾਅਦ ਪਾਉਣਾ ਟਮਾਟਰ। ਪਿਆਜ਼ ਆਪਣੇ ਹੋ ਗਏ ਬਰਾਊਨ, ਹੁਣ ਪਾਤਾ ਟਮਾਟਰ।
ਹੁਣ ਸਾਡੇ ਟਮਾਟਰ ਹੋ ਚੱਲੇ, ਹੁਣ ਆਪਾਂ ਪਾਉਣਾ ਇਹ 'ਚ ਮਿਰਚ ਮਸਾਲੇ ਅਤੇ ਥੋੜ੍ਹੀ ਦੇਰ ਬਾਅਦ ਫੇਰ ਇਹਨੂੰ ਭੁੱਜਣਾ ਦੇਣਾ ਅੱਗੇ। ਫਿਰ ਉਹਦੇ ਬਾਅਦ ਪਾਉਣਾ ਮਟਰ ਆਲੂ। ਮਸਾਲੇ ਪਾਤੇ, ਹੁਣ ਥੋੜ੍ਹੀ ਦੇਰ ਭੁੰਨਣ ਦੇਣਾ ਇਹਨਾਂ ਨੂੰ ਮਸਾਲਿਆਂ ਨੂੰ। ਥੋੜ੍ਹਾ ਜਿਹਾ ਪਾਣੀ ਪਾ ਗਿਆ, ਫਿਰ ਇਹਨੂੰ ਭੁੱਜਣ ਦਿਓ। ਫਿਰ ਉਹਦੇ ਬਾਅਦ ਪਾਉਣੇ ਆਲੂ ਮਟਰ। ਹੁਣ ਦੋਸਤੋ ਪਾਤੇ 'ਚ ਆਲੂ ਮਟਰ, ਪਾਣੀ ਪਾ ਗਿਆ, ਇਹਨੂੰ ਉਬਲਣਾ ਰੱਖ ਦੇਣਾ। ਫਿਰ ਜਦ ਤਾਈਂ ਇਹਦਾ ਪਾਣੀ ਨਹੀਂ ਨਾ ਸੰਘਣਾ ਹੁੰਦਾ, ਜਦ ਤਾਈਂ ਨਹੀਂ ਹੁਣ ਇਹਨੂੰ ਉਤਾਰਨਾ। ਬਾਅਦ 'ਚ ਦੇਸੀ ਘੇ ਦੇ ਦੋ ਚਮਚੇ ਸੁੱਟ ਕੇ ਪ੍ਰਸ਼ਾਦਾ ਛਕ ਕੇ ਸੋ ਜਾਣਾ। ਸਵੇਰ ਨੂੰ ਟਰੱਕ ਲੋਡ ਕਰਕੇ ਆਏ, ਪਹਿਲਾਂ ਜਰਮਨ ਜਾਣਾ, ਫਿਰ ਅੱਗੇ ਫੈਰੀ ਹੈ, ਫਿਰ ਸਵੀਡਨ ਜਾਣਾ। ਵੱਧ ਤੋਂ ਵੱਧ ਮੇਰੇ ਪੇਜ ਨੂੰ ਫੋਲੋ ਕਰੋ, ਲਾਈਕ, ਸ਼ੇਅਰ, ਕਮੈਂਟ ਕਰੋ। ਇਸ ਟਾਈਮ ਮੈਂ ਹੈ ਹੋਲੈਂਡ ਵੀ ਕਹਿ ਦਿੰਦੇ, ਨੀਦਰਲੈਂਡ ਹੈ। ਮੈਂ ਖੜ੍ਹਿਆ ਵਾ ਪਾਰਕਿੰਗ 'ਚ ਇੱਥੇ। ਵੀਹ ਕਿਲੋਮੀਟਰ ਹੈ ਜਿੱਥੇ ਮੈਂ ਲੋਡ ਕਰਨਾ ਟਰੱਕ। ਅੱਜ ਦਾ ਮੇਰਾ ਕੁਕਿੰਗ ਦਾ ਹੀ ਬਲੋਗ ਹੈ। ਵੱਧ ਤੋਂ ਵੱਧ ਪਿਆਰ ਦਿਓ, ਲਾਈਕ ਕਰੋ, ਸ਼ੇਅਰ ਕਰੋ। ਓਕੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।